ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ Alwar ਗੁਰਮਤਿ ਪ੍ਰਚਾਰ ਸੈਂਟਰ ਦੇ ਪ੍ਰਧਾਨ ਸਰਦਾਰ ਸਲੋਕ ਸਿੰਘ ਜੀ ਨੇ ਪਿਛਲੇ ਦਿਨੀ ਸਮੂਹ ਇਲਾਕੇ ਦੇ ਪ੍ਰਬੰਧਕਾਂ ਨੂੰ, ਜਾਂ ਇੰਜ ਕਹਿ ਲਈਏ Alwar ਜ਼ਿਲ੍ਹੇ ਦੇ ਸਮੂਹ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਇੱਕ ਸੱਦਾ ਪੱਤਰ ਦਿੱਤਾ, ਇੱਕ ਮੀਟਿੰਗ ਬੁਲਾਈ ਔਰ ਉਹ ਮੀਟਿੰਗ ਦੀ ਮਿਤੀ 28 ਤਰੀਕ ਜੋ ਮੀਟਿੰਗ ਹੋਣੀ ਸੀ, ਅੱਜ ਉਹ ਮੀਟਿੰਗ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਦੇ ਸਮਾਗਮ ਅਸਥਾਨ ਤੇ ਹੋਈ ਔਰ ਕਾਫੀ ਪ੍ਰਬੰਧਕ ਉੱਥੇ ਪਹੁੰਚੇ। ਉਹ ਮੀਟਿੰਗ ਕਿਉਂ ਰੱਖੀ ਗਈ, ਕਿਸ ਕਰਕੇ ਬੁਲਾਈ ਗਈ, ਮੀਟਿੰਗ ਦਾ ਮੰਤਵ ਕੀ ਸੀ, ਦਾ ਟੀਚਾ ਕੀ ਸੀ ਅਤੇ ਮੀਟਿੰਗ ਵਿੱਚ ਕਿਹੜੇ-ਕਿਹੜੇ ਮਤੇ ਪਾਸ ਹੋਏ, ਆਪ ਜੀ ਨੂੰ ਉਹ ਸਾਰੀ ਗੱਲ ਇਸ ਵੀਡੀਓ ਵਿੱਚ ਦੱਸਾਂਗੇ। ਆਪ ਜੀ ਬਣੇ ਰਹੋ। ਇਸ ਮੀਟਿੰਗ ਦੀ ਅਧਿਅਕਸ਼ਤਾ ਕੀਤੀ ਸਰਦਾਰ ਤਾਰਾ ਸਿੰਘ ਜੀ ਐਡਵੋਕੇਟ ਨੇ ਔਰ ਉਸ ਤੋਂ ਬਾਅਦ ਇਹ ਮੀਟਿੰਗ ਸ਼ੁਰੂ ਹੋਈ। ਸਾਰੇ ਪਤਵੰਤੇ ਸੱਜਣ ਜੋ ਪਹੁੰਚੇ ਸਨ, ਉਹਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਔਰ ਇਹ ਮੀਟਿੰਗ ਕਿਉਂ ਹੋਈ, ਪਹਿਲੇ ਆਪ ਜੀ ਉਹ ਜਾਣੋ।
ਅੱਜ ਜੋ 350 ਸਾਲਾ ਸ਼ਹੀਦੀ ਗੁਰਮਤਿ ਸਮਾਗਮ ਗੁਰੂ ਤੇਗ ਬਹਾਦਰ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸਮਰਪਿਤ ਕਰਕੇ ਐਸਜੀਪੀਸੀ ਵੱਲੋਂ ਜੋ ਚਲਾਇਆ ਜਾ ਰਿਹਾ ਹੈ ਨਗਰ ਕੀਰਤਨ, ਜੋ ਆਸਾਮ ਧੂਬੜੀ ਤੋਂ ਆਰੰਭ ਹੋ ਕੇ ਮਿਤੀ 21 ਅਕਤੂਬਰ ਨੂੰ Alwar ਪਹੁੰਚ ਰਿਹਾ ਹੈ। ਉਸ ਨਗਰ ਕੀਰਤਨ ਵਾਸਤੇ ਅੱਜ ਇੱਕ Alwar ਜ਼ਿਲ੍ਹੇ ਦੀ ਜੋ ਸੰਗਤ ਦੀ ਮੀਟਿੰਗ ਰੱਖੀ ਗਈ ਹੈ। ਉਸ ਮੀਟਿੰਗ ਵਿੱਚ, ਇਸ ਮੀਟਿੰਗ 'ਚ ਅਸੀਂ ਜੋ ਕੁਝ ਨਿਰਣੈ ਪਾਰਿਤ ਕੀਤੇ ਨੇ ਸੰਗਤਾਂ ਦੇ, ਜੋ ਵੀ ਪ੍ਰਬੰਧਕ ਕਮੇਟੀਆਂ ਆਈਆਂ ਸੀ ਔਰ ਸਮੂਹ ਸਾਧ ਸੰਗਤ ਦੇ ਨਾਲ, ਕਿ ਜਿਸ ਜਿਸ ਜੋ ਰੂਟ ਮੈਪ ਐਸਜੀਪੀਸੀ ਵੱਲੋਂ ਸਾਨੂੰ ਭੇਜਿਆ ਗਿਆ, ਉਸ ਰੂਟ ਮੈਪ ਦੇ ਅਨੁਸਾਰ ਹੀ ਇਹ ਨਗਰ ਕੀਰਤਨ ਚੱਲੇਗਾ। ਜਿਹੜੀ ਜਿਹੜੀ ਸੰਗਤਾਂ ਨੂੰ ਉਹ ਦੱਸ ਦਿੱਤਾ ਗਿਆ ਹੈ ਕਿ ਇਸ ਇਸ ਜਗ੍ਹਾ ਤੇ ਨਗਰ ਕੀਰਤਨ ਚੱਲ ਕੇ ਆਰੰਭ ਹੋ ਕੇ ਇਤਨੀ ਦੇਰ ਵਾਸਤੇ ਇਸ ਦਾ ਸਟੋਪੇਜ ਹੈ, ਉੱਥੇ ਨਗਰ ਕੀਰਤਨ ਰੁਕੇਗਾ। ਸੰਗਤਾਂ ਨੂੰ ਇਹ ਅਸੀਂ ਪ੍ਰਬੰਧਕ ਕਮੇਟੀਆਂ ਨਾਲ ਅਸੀਂ ਬੇਨਤੀ ਕੀਤੀ ਹੈ, ਆਪਣੀ ਸੰਗਤਾਂ ਨੂੰ ਇਹ ਗੱਲ ਸਮਝਾਣਗੇ ਕਿ ਨਗਰ ਕੀਰਤਨ ਆਪਣੀ ਰਸਤੇ ਤੇ ਜੋ ਰੂਟ ਤੇ ਬਣਿਆ ਉਸੇ ਰੂਟ ਤੇ ਜਾਏਗਾ।
ਤੇ ਆਪ ਜੀ ਨੇ ਦੇਖਿਆ, ਇਹ ਮੀਟਿੰਗ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਆਸਾਮ ਧੂਬੜੀ ਸਾਹਿਬ ਤੋਂ ਜੋ ਚੇਤਨਾ ਮਾਰਚ ਚੱਲਿਆ ਹੈ, ਜੋ ਨਗਰ ਕੀਰਤਨ ਚੱਲਿਆ ਹੈ, ਉਹ 21 ਤਰੀਕ ਨੂੰ ਜੈਪੁਰ ਤੋਂ ਚੱਲ ਕੇ Alwar ਆਏਗੀ ਔਰ 22 ਤਰੀਕ ਨੂੰ Alwar ਤੋਂ ਚੱਲ ਕੇ Alwar ਦੇ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਉਹ ਵਾਪਸ ਦਿੱਲੀ ਪਹੁੰਚੇਗੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਸਾਰ ਭਰ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਨਾਲ ਇਹ ਯਾਤਰਾ ਜੋ ਹੈ ਨਗਰ ਕੀਰਤਨ ਆਸਾਮ ਤੋਂ ਚੱਲ ਕਰਕੇ ਆਪਣੇ Alwar ਜ਼ਿਲ੍ਹੇ ਦੇ ਵਿੱਚ ਆਗਾਮੀ 21 ਅਕਤੂਬਰ ਨੂੰ ਪਹੁੰਚ ਰਿਹਾ ਹੈ, ਜਿਸ ਦੇ ਵਿਵਸਥਾ ਬਾਰੇ ਸਮੂਹ ਜ਼ਿਲ੍ਹੇ ਦੀ, Alwar ਜ਼ਿਲ੍ਹੇ ਦੀ ਸਾਧ ਸੰਗਤ ਅਤੇ ਪ੍ਰਬੰਧਕ ਕਮੇਟੀਆਂ ਨੂੰ ਅੱਜ ਇੱਥੇ ਸੱਦਾ ਦਿੱਤਾ ਗਿਆ ਸੀ ਕਿ ਆ ਕਰਕੇ ਇਸ ਵਿਵਸਥਾ ਬਾਰੇ, ਨਗਰ ਕੀਰਤਨ ਦੀ ਵਿਵਸਥਾ ਬਾਰੇ ਵਿਚਾਰ ਵਟਾਂਦਰੇ ਕੀਤੇ ਜਾਣ। ਉਸ ਬਾਰੇ ਜੋ ਹੈ ਵਿਚਾਰ ਵਟਾਂਦਰੇ ਆਪਸ ਵਿੱਚ ਕੀਤੇ ਗਏ। ਸਭ ਨੇ ਆਪਣੇ ਆਪਣੇ ਵਿਚਾਰ ਰੱਖੇ ਔਰ ਜੋ ਜੋ ਪੜਾਅ ਨਗਰ ਕੀਰਤਨ ਦੇ ਰੱਖੇ ਗਏ ਹਨ, ਉਹਨਾਂ ਪੜਾਵਾਂ ਦੀ ਜਾਣਕਾਰੀ ਦਿੱਤੀ ਗਈ। ਬਈ ਆਸੇ-ਪਾਸੇ ਜੋ ਹੈ ਸੰਗਤਾਂ, ਸਿੱਖ ਸੰਗਤ ਜੋ ਵਸੋਂ ਹੈ, ਉਹਨਾਂ ਨੂੰ ਲਿਆ ਕਰਕੇ ਗੁਰੂ ਸਾਹਿਬ ਦੇ ਦਰਸ਼ਨ ਕਰਾਓ।
ਤੇ ਰੂਟ SGPC committee ਵੱਲੋਂ ਟੀਮ ਆ ਕੇ ਸਰਵੇ ਕਰਕੇ ਗਈ ਹੈ। ਉਹ ਰੂਟ ਤਿਆਰ ਕੀਤਾ ਗਿਆ ਹੈ, ਜਿਹਦੀ ਜਾਣਕਾਰੀ ਸਾਰੀ ਸੰਗਤ ਜਿਹੜੀ ਆਈ ਸੀ, ਪ੍ਰਬੰਧਕ ਆਏ ਸੀ, ਉਹਨਾਂ ਨੂੰ ਦੇ ਦਿੱਤੀ ਗਈ ਹੈ।
ਉਸ ਤੋਂ ਬਾਅਦ ਸਰਦਾਰ ਗੁਰਸ਼ਰਨ ਸਿੰਘ ਜੀ, ਪ੍ਰਧਾਨ ਗੁਰਦੁਆਰਾ NEB, ਉਹਨਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਆਪਣੇ ਵਿਚਾਰ ਰੱਖੇ। ਉਹਨਾਂ ਨੇ ਜੋ ਕੁਝ ਵਿਸ਼ੇਸ਼ ਬੇਨਤੀਆਂ ਕੀਤੀਆਂ, ਆਪ ਜੀ ਉਹ ਜ਼ਰੂਰ ਸੁਣੋ।
ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਿਸ਼ੇਸ਼ ਬੇਨਤੀ ਹੈ, ਜਿਤਨੇ ਵੀ ਪ੍ਰਬੰਧਕ ਮੇਰਾ ਇਹ ਇੰਟਰਵਿਊ ਸੁਣ ਰਹੇ ਹਨ, ਜਿੱਥੇ ਜਿੱਥੇ ਤੱਕ ਇਹ ਪਹੁੰਚ ਰਿਹਾ ਹੈ, ਪਹਿਲੀ ਗੱਲ ਤੇ ਇਹ ਹੈ ਕਿ ਜਾਗਤੀ ਕੌਮ ਹੈ ਸਾਡੀ, ਨੌਜਵਾਨਾਂ 'ਚ ਬੜਾ ਉਤਸ਼ਾਹ ਹੁੰਦਾ ਹੈ, ਲੇਕਿਨ ਇਹ ਜੋ ਯਾਤਰਾ ਹੈ ਇਹ ਸਾਡੀ ਸ਼ਹੀਦੀ ਯਾਤਰਾ ਹੈ। 350 ਸਾਲ ਗੁਰੂ ਸਾਹਿਬ ਨੂੰ ਔਰ ਨਾਲ ਜਿਹੜੇ ਉਹਨਾਂ ਦੇ ਸਿੰਘ ਸੀ ਉਹ ਸ਼ਹੀਦ ਹੋਏ ਹਨ। 350 ਸਾਲ ਹਨ। ਜਿੱਥੇ ਜਿੱਥੇ ਤੁਸੀਂ ਗੁਰਬਾਣੀ ਪੜ੍ਹੀ ਹੈ ਨੌਵੀਂ ਪਾਤਸ਼ਾਹੀ ਦੀ, ਉਹਨਾਂ ਦੀ ਵੈਰਾਗਮਈ ਬਾਣੀ ਹੈ। ਇਸ ਕਰਕੇ ਸਾਰੀਆਂ ਸੰਗਤਾਂ, ਚਾਹੇ ਉਹ ਨੌਜਵਾਨ ਹਨ ਚਾਹੇ ਉਹ ਬਜ਼ੁਰਗ ਹਨ, ਉਹਨਾਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਤਸ਼ਾਹ ਰੱਖੋ ਅੰਦਰ, ਉਸ ਉਤਸ਼ਾਹ ਦਾ ਬਾਹਰ ਪ੍ਰਗਟਾਵਾ ਨਹੀਂ ਕਰਨਾ। ਕਿਸੇ ਵੀ ਤਰ੍ਹਾਂ ਦੀ ਸਾਡੀ ਛਵੀ ਸੰਗਤ ਦੀ ਖਰਾਬ ਨਾ ਹੋਏ। ਅੱਜ ਪ੍ਰਬੰਧਕਾਂ ਨੂੰ ਵੀ ਬੇਨਤੀ ਕੀਤੀ ਗਈ ਹੈ, ਅੱਜ ਤੋਂ ਹੀ ਸਾਰੇ ਗੁਰਦੁਆਰਾ ਸਾਹਿਬ ਵਿਖੇ ਅਨਾਉਂਸ ਕੀਤਾ ਜਾਏਗਾ ਕਿ ਕੋਈ ਵੀ ਬੱਚਾ ਮੋਟਰਸਾਈਕਲ ਨਾਲ ਕੋਈ ਸਟੰਟ ਨਹੀਂ ਕਰੇ, ਕਿਸੇ ਤਰ੍ਹਾਂ ਦੀ ਅਪ੍ਰਿਯ ਭਾਸ਼ਾ ਕਿਸੇ ਪ੍ਰਸ਼ਾਸਨ ਨੂੰ ਜਾਂ ਕਿਸੇ ਵੀ ਜੋ ਟੀਮ ਮੈਂਬਰ ਹੈ ਉਹਨਾਂ ਨੂੰ ਨਹੀਂ ਬੋਲਣ। ਖਾਸ ਕਰ ਮੇਰੀ ਨੌਜਵਾਨਾਂ ਦੇ ਚਰਨਾਂ ਬੇਨਤੀ ਹੈ ਕਿ ਇਹ ਜੋ ਸਮਾਂ ਹੈ ਇਹ ਸ਼ਹੀਦੀ ਦੀ ਯਾਤਰਾ ਹੈ, ਇਸ ਕਰਕੇ ਆਪ ਅੰਦਰ ਵੈਰਾਗ ਰੱਖੋ ਔਰ ਗੁਰੂ ਸਾਹਿਬ ਨੂੰ ਯਾਦ ਰੱਖੋ। ਬੜੇ ਸਨਮਾਨ ਨਾਲ, ਬੜੇ ਅਨੁਸ਼ਾਸਨ ਨਾਲ ਇਸ ਯਾਤਰਾ ਨੂੰ ਆਪ ਇੱਥੋਂ ਪਾਰ ਕਰਾਓ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਸਾਹਿਬ ਦੀ ਯਾਦ ਦੀ ਵਿੱਚ ਸ਼ੋਭਾ ਯਾਤਰਾ ਆਂਧਰਾ ਪ੍ਰਦੇਸ਼ ਤੋਂ ਚੱਲ ਕੇ ਪੂਰੇ ਦੇਸ਼ ਵਿੱਚ ਹੁੰਦੇ Alwar ਦੇ ਵਿੱਚ 21 ਤਰੀਕ ਨੂੰ ਸ਼ਾਮ ਨੂੰ ਪਹੁੰਚ ਰਹੀ ਹੈ ਤੇ ਆਪ ਜੀ ਨੂੰ ਅੱਜ ਇਸ ਬਾਰੇ ਜਿਹੜੀ ਹੈ ਮੀਟਿੰਗ ਹੋਈ ਹੈ, ਵਿਚਾਰਾਂ ਹੋਈਆਂ ਨੇ, ਅੱਗੇ ਪ੍ਰੋਗਰਾਮ ਦੇ ਬਾਰੇ ਸੋਚ ਕੀਤੀ ਹੈ ਤੇ ਬੇਨਤੀ ਹੈ ਕਿ 21 ਤਰੀਕ ਤੇ 22 ਤਰੀਕ ਦੇ ਇਸ ਪ੍ਰੋਗਰਾਮ ਤੇ ਸ਼ੋਭਾ ਯਾਤਰਾ ਨੂੰ ਵੱਧ ਚੜ੍ਹ ਕੇ ਬਣਾਉਣ ਦਾ ਤੇ ਵਧਾਉਣ ਦਾ ਤੇ ਸ਼ੋਭਾ ਯਾਤਰਾ ਦੇ ਦਰਸ਼ਨ ਕਰਨ ਦਾ ਮੌਕਾ ਜਿਹੜਾ ਹੈ ਆਪਣੇ ਪ੍ਰਾਪਤ ਕਰੋ।
ਜਿਹੜਾ 350 ਸਾਲਾ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਗੁਰਪੁਰਬ ਆ ਰਿਹਾ ਆਸਾਮ ਤੇ ਚੱਲ ਕੇ, ਉਹਨਾਂ ਦੇ ਵਾਸਤੇ ਮੀਟਿੰਗ ਕੀਤੀ ਗਈ ਬਈ ਸੰਗਤ ਨੂੰ Alwar ਦੇ ਅੰਦਰ ਉਹਨਾਂ ਦੇ ਚਰਨ ਪਾਏ ਔਰ ਸੰਗਤ ਨੂੰ ਦਰਸ਼ਨ ਕਰਾਉਣਾ। ਤਾਂ ਸੰਗਤ ਸਾਡੇ ਨਾਲ ਕੰਧਾ ਸੇ ਕੰਧਾ ਮਿਲਾ ਕੇ ਚੱਲ ਰਹੀ ਹੈ, ਕੋਈ ਦਿੱਕਤ ਨਹੀਂ ਹੈ। ਜਿਸ ਤਰ੍ਹਾਂ ਕਹੇ ਸੰਗਤ ਕਰੇਗੀ ਉਸ ਤਰ੍ਹਾਂ ਅਸੀਂ ਵੀ ਕਰਾਂਗੇ ਔਰ ਜੋ ਗੁਰੂ ਘਰ ਦਾ ਪ੍ਰਚਾਰ ਹੈ ਉਹ ਸੰਗਤ ਸਿਰ ਮੱਥੇ ਕਰਕੇ ਚੱਲਣ ਲਈ ਤਿਆਰ ਹੈ।
ਵੀਰ ਜੀ, ਇਸ ਵਾਰ ਆਪ ਜੀ ਨੇ ਰੂਟ ਦੱਸਿਆ, ਉਸ ਵਿੱਚ ਮੈਂ ਦੇਖਿਆ ਪਾਟਾ ਪਿੰਡ ਮਿਸ ਕੀਤਾ ਗਿਆ ਹੈ।
ਜੀ।
ਤੇ ਆਪ ਜੀ ਨੂੰ ਲੱਗਦਾ ਹੈ ਪਾਟੇ ਦੀ ਸੰਗਤ ਨਾਰਾਜ਼ ਹੋ ਸਕਦੀ ਹੈ?
ਇਸ ਵਿੱਚ ਨਾਰਾਜ਼ਗੀ ਵਾਲੀ ਕੋਈ ਹੈ ਹੀ ਨਹੀਂ ਗੱਲ, ਕੋਈ ਐਸੀ ਕੋਈ ਨਾਰਾਜ਼ਗੀ ਵਾਲਾ ਕੋਈ ਕੰਮ ਨਹੀਂ।
ਤੇ ਕਾਰਨ?
ਕਾਰਨ ਇਹ ਹੈ, ਅਸੀਂ ਦੇਖਿਆ, ਉਸ ਟੀਮ ਨੇ ਵੀ ਦੇਖਿਆ ਜੋ ਹੈ, ਪਾਟਾ ਤੋਂ ਜਦੋਂ ਸ਼ੁਰੂਆਤ ਕੀਤੀ, ਕੁਲਾਣੀ ਤੋਂ ਅੱਗੇ ਜਿਹੜਾ ਪਿੰਡ ਆਂਦਾ ਰਘੁਨਾਥਗੜ੍ਹ ਵਗੈਰਾ, ਦੋ ਤਿੰਨ ਪਿੰਡ ਵਿੱਚ ਰਸਤਾ ਬਹੁਤ ਜ਼ਿਆਦਾ ਖਰਾਬ ਹੈ, ਟੁੱਟਾ ਵੀ ਹੋਇਆ ਹੈ ਅੱਗੇ ਜਾ ਕਰਕੇ, ਔਰ ਪਾਣੀ ਵੀ ਬਹੁਤ ਤਰੀਕੇ ਨਾਲ ਗੰਦਾ ਪਾਣੀ ਭਰਿਆ ਹੈ। ਉਸ ਨਾਲ ਜਿਹੜਾ ਮਾਰਗ ਸਾਡਾ ਜਿਹੜਾ ਯਾਤਰਾ ਦਾ, ਨਗਰ ਕੀਰਤਨ ਦਾ ਅਵਰੁੱਧ ਹੁੰਦਾ ਹੈ ਤੇ ਇਸ ਕਰਕੇ ਜੋ ਹੈ ਯਾਤਰਾ 'ਚ ਜੋ ਸੁਗਮ ਜੋ ਰਸਤਾ ਨਹੀਂ ਸੀ, ਵਿਵਸਥਾ ਨਾ ਹੋਣ ਕਰਕੇ ਟੀਮ ਨੇ ਵੀ ਸੁਝਾਅ ਦਿੱਤਾ ਕਿ ਤੁਸੀਂ ਜਿਹੜਾ ਇਸ ਪਾਸੋਂ ਜਿਹੜਾ ਰਸਤਾ ਹੈ।
ਚੇਂਜ ਕੀਤਾ ਗਿਆ ਰਸਤਾ।
ਇਸ ਵਾਸਤੇ ਸਭ ਤੋਂ ਪਹਿਲੇ ਮੈਂ ਧੰਨਵਾਦ ਦੇਣਾ ਚਾਹਾਂਗਾ Alwar ਧਰਮ ਪ੍ਰਚਾਰ ਕਮੇਟੀ ਨੂੰ, Alwar ਦੀ ਸੰਗਤ ਨੂੰ, ਜਿਨ੍ਹਾਂ ਦੇ ਉਪਰਾਲੇ ਨਾਲੋਂ, ਜਿਨ੍ਹਾਂ ਦੀ ਵਜ੍ਹਾ ਤੋਂ ਸਰਦਾਰ ਸਲੋਕ ਸਿੰਘ ਜੀ ਚੇਅਰਮੈਨ ਤੇ ਉਹਨਾਂ ਦੇ ਸਾਥੀਆਂ ਨੂੰ, ਜਿਨ੍ਹਾਂ ਨੇ Alwar ਦਾ ਰੂਟ ਨਾ ਹੁੰਦੇ ਹੋਏ ਰੂਟ ਬਣਵਾ ਕੇ ਤੇ ਆਪ ਜੀ ਨੂੰ ਇਹ ਸ਼ੋਭਾ ਯਾਤਰਾ ਦੇ ਦਰਸ਼ਨ ਕਰਾਉਣ ਦਾ ਮੌਕਾ ਦਿੱਤਾ।
ਤੇ ਸਭ ਨੂੰ ਬੇਨਤੀ ਕੀਤੀ ਗਈ ਹੈ ਕਿ ਰਸਤੇ ਰਾਹ ਮੇਨ ਰੂਟ ਤੋਂ ਜਿਹੜੀ ਯਾਤਰਾ ਹੋ ਕੇ ਗੁਜ਼ਰਨੀ ਹੈ, ਆਲੇ ਦੁਆਲੇ ਜਿਹੜੇ ਪਿੰਡ ਪੈਣਗੇ ਉਹ ਪਿੰਡਾਂ ਨੂੰ ਉਹ ਇਨਫੋਰਮ ਕਰਨ ਔਰ ਉਹਨਾਂ ਨੂੰ ਦੱਸਣ ਕਿ ਜਿਹੜਾ ਟਾਈਮ ਰੂਟ ਹੈ, ਸ਼ਡਿਊਲ ਹੈ, ਉਹ ਹੁਣ ਦੱਸ ਦਿੱਤਾ ਗਿਆ ਹੈ, ਸੋਸ਼ਲ ਮੀਡੀਆ ਤੇ ਪਾ ਦਿੱਤਾ ਜਾਏਗਾ। ਔਰ ਆਉਣ ਵਾਲੇ 5-10 ਦਿਨਾਂ 'ਚ ਅਗਾਊ ਜਿਹੜੀ ਟੀਮ ਸਾਡੀ ਹੁਣ ਤੱਕ ਵਰਕ ਕਰ ਰਹੀ ਹੈ, ਉਹ ਪੂਰੀ ਪ੍ਰਚਾਰ ਸਮੱਗਰੀ, ਇਸ਼ਤਿਹਾਰ ਔਰ ਜਿਹੜੀ ਵੀ ਜਾਣਕਾਰੀਆਂ ਨੇ ਉਹ ਸਾਰੀਆਂ ਪਿੰਡ 'ਚ ਜਿਹੜੇ ਰੂਟ ਤੇ ਪੈਣਗੇ, ਮੇਨ ਮੇਨ ਪੁਆਇੰਟਸ ਤੇ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਕੇ ਦੇ ਕੇ ਆਉਣਗੇ। ਔਰ ਉਹਨਾਂ ਦੀ ਅੱਗੇ ਜਿਹੜੇ ਪ੍ਰਬੰਧਕ ਉਹਨਾਂ ਦੀ ਸੇਵਾ ਤੇ ਲਾਈ ਗਈ ਹੈ ਸੰਗਤਾਂ ਨੇ ਸਭ ਨੇ ਰਲ ਮਿਲ ਕੇ ਕਿ ਨੇੜੇ ਤੇੜੇ ਪਿੰਡਾਂ ਤੇ ਪ੍ਰਚਾਰ ਸਮੱਗਰੀ ਉਹ ਪਹੁੰਚਾਉਣ ਔਰ ਯਾਤਰਾ ਬਾਰੇ ਸਾਰੀ ਟਾਈਮ ਦੀ, ਰੂਟ ਦੀ ਜਾਣਕਾਰੀ ਦੇਣ।
ਆਪ ਜੀ ਉਹ ਪੂਰਾ ਵੇਰਵਾ ਸਾਡੇ ਫੇਸਬੁੱਕ ਪੇਜ SIKH47 live ਤੇ ਜਾ ਕੇ ਦੇਖ ਸਕਦੇ ਹੋ। ਉਹਤੇ ਪੂਰੇ ਰੂਟ ਦਾ ਮੈਪ ਦਿੱਤਾ ਗਿਆ ਹੈ, ਆਪ ਜੀ ਉਹ ਆਸਾਨੀ ਨਾਲ ਪਤਾ ਕਰ ਸਕਦੇ ਹੋ।
ਦੂਸਰੀ ਜੋ ਗੱਲ ਅੱਜ ਅਸੀਂ ਪਾਸ ਕੀਤੀ ਹੈ ਵੀ ਇੱਥੇ ਜੋ ਰਸਤੇ ਵਿੱਚ ਜੋ ਸਾਡੇ ਖਾਸ ਕਰਕੇ ਸਾਡੇ ਬੱਚੇ, ਨੌਜਵਾਨ ਪੀੜ੍ਹੀ ਜੋ ਮੋਟਰਸਾਈਕਲਾਂ ਤੇ ਚੱਲ ਰਹੀ ਹੈ, ਉਹ ਨਗਰ ਕੀਰਤਨ ਦੇ ਵਿੱਚ ਕਿਸੇ ਤਰੀਕੇ ਦੀ ਸਟੰਟਬਾਜ਼ੀ ਨਹੀਂ ਕਰੇ ਔਰ ਕੋਈ ਹੁੜਦੰਗਬਾਜ਼ੀ ਨਾ ਕਰੇ, ਜਿਸ ਦੇ ਨਾਲ ਸਾਡਾ ਪ੍ਰਸ਼ਾਸਨ ਦੇ ਨਾਲ ਸਾਡਾ ਕੋਈ ਟਕਰਾਅ ਪੈਦਾ ਹੋਏ। ਔਰ ਨਗਰ ਕੀਰਤਨ ਚੂੰਕਿ ਅਸੀਂ ਗੁਰੂ ਮਹਾਰਾਜ ਸਾਡੇ ਨਾਲ ਹੋਣਗੇ, ਅੰਗ ਸੰਗ ਹੋਣਗੇ, ਤੇ ਉਹਨਾਂ ਦੀ ਸ਼ਾਨ ਵਿੱਚ ਕੋਈ ਗੁਸਤਾਖੀ ਸਾਡੇ ਕੋਲ ਨਾ ਹੋ ਜਾਏ, ਇਹਨਾਂ ਗੱਲਾਂ ਨੂੰ ਚਿਤਾਰਦੇ ਹੋਏ ਅਸੀਂ ਇਹ ਮੀਟਿੰਗ ਅੱਜ ਕੀਤੀ ਹੈ।
ਫਿਰ ਵੀ ਅਸੀਂ ਦੱਸ ਦੇਵਾਂਗੇ ਕਿ ਲੋੜ ਪੈਗੀ ਤੇ ਸਾਰੇ ਆਉਣ ਤੇ ਉਹਨਾਂ ਨੂੰ ਸਮਝਾ ਦਾਂਗੇ ਤੇ ਦੱਸ ਦਾਂਗੇ। ਸਭ ਆਪਣਾ ਸਮੇਂ-ਸਮੇਂ ਤੇ ਆਪਣੇ ਸਥਾਨਾਂ ਤੇ ਪਹੁੰਚ ਕੇ ਦਰਸ਼ਨ ਕਰਨ। ਤੇ ਜੈਪੁਰ ਤੋਂ ਲੈ ਕਰ 2 ਦਿਨ ਪੂਰੇ ਜ਼ਿਲ੍ਹੇ 'ਚ ਸਾਡੇ ਕੋਲ ਯਾਤਰਾ ਰਹਿਣੀ ਹੈ। ਜਿਹੜੀ ਸੰਗਤ ਜਿੱਥੇ ਸ਼ਾਮਿਲ ਹੋਣਾ ਚਾਹੇ, ਖੁੱਲਾ ਟਾਈਮ ਹੈ ਉਹਨਾਂ ਕੋਲ, ਬਸ ਪੁਆਇੰਟਾਂ ਦੇ ਜਿਹੜੇ ਟਾਈਮ ਹੈ ਉਹਦੇ ਹਿਸਾਬ ਨਾਲ ਹੀ ਦਰਸ਼ਨ ਕਰਨ ਦੀ ਕੋਸ਼ਿਸ਼ ਕਰਨ। ਬਾਕੀ ਯਾਤਰਾ ਜੈਪੁਰ, ਮੈਂ ਸਭ ਨੂੰ ਬੇਨਤੀ ਕਰਾਂਗਾ, ਪੂਰੇ ਜੈਪੁਰ ਤੋਂ ਲੈ ਕਰ ਅਸੀਂ ਗੁੜਗਾਵਾਂ ਤੱਕ ਉਹਨਾਂ ਨੂੰ ਵਾਪਿਸ ਛੋੜ ਕੇ ਆਣਾ ਹੈ। ਤਦ ਤੱਕ ਸੰਗਤ ਜਿੱਥੇ ਜਿੱਥੇ ਚੱਲ ਕੇ ਸ਼ਾਮਿਲ ਹੋਣਾ ਚਾਹੁੰਦੀ ਹੈ ਸ਼ਾਮਿਲ ਹੋਏ, ਕੋਈ ਕਿਸੇ ਨੂੰ ਰੋਕ ਟੋਕ ਨਹੀਂ ਹੈ। ਬਸ ਰਹੇ ਸਾਰੇ ਅਨੁਸ਼ਾਸਨ ਵਿੱਚ ਔਰ ਸਾਰੇ ਤਰੀਕੇ ਨਾਲ ਚੱਲ ਕੇ ਯਾਤਰਾ ਨੂੰ ਸਫਲ ਬਣਾਉਣ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਆਪ ਜੀ ਨੂੰ ਹੋਰ ਵੀ ਅਪਡੇਟ ਲੈ ਦਿੰਦੇ ਰਵਾਂਗੇ। ਇਹ ਅਜੇ ਸ਼ੁਰੂਆਤੀ ਅਪਡੇਟ ਨੇ ਤੇ ਆਪ ਜੀ ਆਪਣੇ ਇਲਾਕੇ ਵਿੱਚ ਆਪਣੀ ਸੁਵਿਧਾ ਅਨੁਸਾਰ ਜੋ ਵੀ ਆਪ ਜੀ ਸੇਵਾ ਤਿਲ ਫੁੱਲ ਰਾਹੀਂ ਨਗਰ ਕੀਰਤਨ ਦੀ ਕਰਨਾ ਚਾਹੋ, ਉਹ ਆਪ ਜੀ ਕਰ ਸਕਦੇ ਹੋ। ਆਪ ਜੀ ਨੂੰ ਮਿਤੀ ਮੈਂ ਦੁਹਰਾ ਦਿਆਂ, 21 ਅਤੇ 22 ਅਕਤੂਬਰ ਨੂੰ ਆਪ ਜੀ ਦੇ ਇਲਾਕੇ ਵਿੱਚ ਨਗਰ ਕੀਰਤਨ ਵਿਚਰੇਗਾ, ਆਪ ਜੀ ਦੇ ਇਲਾਕੇ ਵਿੱਚ ਹੋਏਗਾ। ਆਪ ਜੀ ਉਸ ਵਿੱਚ ਜ਼ਰੂਰ ਤੋਂ ਜ਼ਰੂਰ ਸ਼ਾਮਿਲ ਹੋਵੋ। ਮੇਰੇ ਤੋਂ ਕੋਈ ਵਿਚਾਰਾਂ ਕਰਦਿਆਂ ਕੋਈ ਗਲਤੀ ਹੋ ਗਈ ਹੋਏ, ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।